ਹਾਜ਼ਰੀਨ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਗੁਰਸ਼ਰਨ ਕੌਰ, ਜਮਾਤ ਨੌਵੀਂ ਦੀ ਵਿਦਿਆਰਥਣ, ਅੱਜ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਵਿਸ਼ਾ ਹੈ ਪੰਜਾਬੀ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਕਵਿਤਾ ਜ਼ਰੂਰ ਪਸੰਦ ਆਵੇਗੀ। ਤੂੰ ਸ਼ੱਕਰ ਵਾਂਗੂ ਲੱਗਦੀ ਏ ਜਦ ਬੁੱਲ੍ਹਾਂ ਵਿੱਚੋਂ ਕਿਰਦੀ ਏ। ਤੂੰ ਛਿੰਝਾਂ ਘੋਲ ਅਖਾੜਿਆਂ ਵਿੱਚ ਬਈ ਪੱਬਾਂ ਉੱਤੇ ਫਿਰਦੀ ਏ। ਤੂੰ ਹਰ ਮੌਸਮ ਦੀ ਆਦੀ ਏ, ਤੂੰ ਅੱਜ ਨਹੀਂ ਤੂੰ ਚਿਰ ਦੀ ਏ। ਤੂੰ ਦੁੱਗਣੇ ਬਲ ਸੰਗ ਉੱਠਦੀ ਏ ਜਦ ਜਦ ਵੀ ਭੁੰਜੇ ਗਿਰਦੀ ਏ। ਤੂੰ ਦੁੱਗਣੇ ਬਲ ਸੰਗ ਉੱਠਦੀ ਏ ਜਦ ਜਦ ਵੀ ਭੁੰਜੇ ਗਿਰਦੀ ਏ। ਤੂੰ ਪਿੱਪਲੀਆਂ ਦੀ ਰੌਣਕ ਏ, ਤੂੰ ਗਿੱਧਿਆਂ ਅੰਦਰ ਛਿੜਦੀ ਏ, ਤੇ ਥੇਹਾਂ ਦਾ ਇੱਕ ਟੋਟਾ ਵੀ ਛਾਤੀ ਵਿੱਚ ਚੁੱਕੀ ਫਿਰਦੀ ਏ। ਤੇ ਥੇਹਾਂ ਦਾ ਇੱਕ ਟੋਟਾ ਵੀ ਛਾਤੀ ਵਿੱਚ ਚੁੱਕੀ ਫਿਰਦੀ ਏ। ਤੂੰ ਅੱਕ ਝੰਡੀਆਂ ਚੋਂ ਨਿਕਲੀ ਏ, ਤੂੰ ਜੰਗਲੀ ਮਹਿਕਾਂ ਲੱਦੀ ਏ। ਤੂੰ ਛਣਕਾਂ ਖਾ ਖਾ ਨਿਸਰੀ ਏ, ਤੂੰ ਵਾਹ ਵਾਹ ਬਣ ਬਣ ਵਗੀ ਏ। ਤੂੰ ਆਪਣਿਆਂ ਨੇ ਲੁੱਟੀ ਏ, ਤੂੰ ਸਕਿਆਂ ਨੇ ਠੱਗੀ ਏ। ਨੀ ਵਾਰਿਸ ਸ਼ਾਹ ਦੀ ਲਾਡਲੀਏ, ਤੂੰ ਸਭ ਨੂੰ ਚੰਗੀ ਲੱਗਦੀ ਏ। ਤੂੰ ਸਾਂਝਾਂ ਪਾ ਪਾ ਫੁੱਲੀ ਏ, ਤੂੰ ਚੋਟਾਂ ਖਾ ਖਾ ਭੁੱਲੀ ਏ। ਤੂੰ ਫਿਰ ਵੀ ਸਭ ਦੇ ਜ਼ਖਮਾਂ ਤੇ ਕੀ ਮਰਹਮ ਬਣ ਕੇ ਡੁੱਲੀ ਏ, ਕੀ ਮਰਹਮ ਬਣ ਕੇ ਡੁੱਲੀ ਏ। ਤੂੰ ਤਰਵਰ ਤਰਵਰ ਬੈਠੀ ਏ, ਤੂੰ ਸਰਵਰ ਸਰਵਰ ਤਰਦੀ ਏ। ਤੂੰ ਤਰਵਰ ਤਰਵਰ ਬੈਠੀ ਏ, ਤੂੰ ਸਰਵਰ ਸਰਵਰ ਤਰਦੀ ਏ। ਤੂੰ ਕੋਇਲ ਕੂੰ ਕੂੰ ਕਰਦੀ ਏ, ਤੂੰ ਹਰਨੀ ਚੁੰਗੀਆਂ ਭਰਦੀ ਏ। ਤੂੰ ਧੁੱਪਾਂ ਅੰਦਰ ਪੁਲੀ ਹੋਈ, ਤੂੰ ਚਾਨਣ ਦੇ ਸੰਗ ਧੁਲੀ ਹੋਈ। ਤੂੰ ਤੋੜ ਹਸ਼ਰ ਤੱਕ ਰਹਿਣੀ ਏ, ਤੇਰੀ ਲੋੜ ਜਗਤ ਨੂੰ ਪੈਣੀ ਏ। ਤੂੰ ਠੇਠ ਅਤੇ ਅਲਬੇਲੀ ਏ, ਤੂੰ ਲੱਖਾਂ ਵਿੱਚੋਂ ਅਕੇਲੀ ਏ। ਤੂੰ ਕਾਨੀ ਬਾਬੇ ਗੋਰਖ ਦੀ, ਤੂੰ ਗੁਰੂ ਨਾਨਕ ਦੀ ਚੇਲੀ ਏ। ਤੂੰ ਕਾਨੀ ਬਾਬੇ ਗੋਰਖ ਦੀ, ਤੂੰ ਗੁਰੂ ਨਾਨਕ ਦੀ ਚੇਲੀ ਏ। ਤੂੰ ਚਾਦਰਿਆਂ ਦੀ ਆਕੜ ਏ, ਤੂੰ ਚੁੰਨੀ ਕੁੜੀ ਗੁਲਾਬੀ ਦੀ। ਤੂੰ ਲਾਲੀ ਫੁੱਲ ਕਰੀਰਾਂ ਦੀ, ਤੂੰ ਚਿੱਟ ਤੇ ਹੈ ਮੁਰਗਾਬੀ ਦੀ। ਜਿਉਂ ਦਿਲ ਤੇ ਦੁਖੜੇ ਦਿਓਰਾਂ ਦੇ, ਕੋਈ ਸੁਣਦੀ ਹੈ ਗੁੱਤ ਭਾਬੀ ਦੀ। ਗੱਲ ਹੂਰ ਪਰੀ ਪੰਜਾਬੀ ਦੀ, ਗੱਲ ਹੂਰ ਪਰੀ ਪੰਜਾਬੀ ਦੀ, ਗੱਲ ਹੂਰ ਪਰੀ ਪੰਜਾਬੀ ਦੀ।
ਜੇ ਪੰਜਾਬੀ ਮਾਂ ਬੋਲੀ ਨੂੰ ਭੁੱਲ ਜਾਓਗੇ, ਤਾਂ ਕੱਖਾਂ ਵਾਂਗੂ ਰੁਲ ਜਾਓਗੇ, ਤਾਂ ਕੱਖਾਂ ਵਾਂਗੂ ਰੁਲ ਜਾਓਗੇ, ਤਾਂ ਕੱਖਾਂ ਵਾਂਗੂ ਰੁਲ ਜਾਓਗੇ। ਵੇਖਿਓ ਪੰਜਾਬੀਓ, ਪੰਜਾਬੀ ਨਾ ਭੁਲਾ ਦਿਓ। ਧੰਨਵਾਦ।